ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੋ, ਹੋਲਾ ਮਹੱਲਾ ਦੇਸ਼ ਵਿਦੇਸ਼ ਦੀ ਸੰਗਤ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸੋ ਇੱਥੇ ਹਰ ਸਾਲ ਦੀ ਤਰ੍ਹਾਂ ਬੁੰਗਾ ਲੋਹ ਲੰਗਰ ਵਿਖੇ ਬਾਬਾ ਬੰਤਾ ਸਿੰਘ ਜੀ, ਬਾਬਾ ਜੀਵਾ ਸਿੰਘ ਜੀ ਮੁੰਡਾ ਪਿੰਡ ਵਾਲੇ, ਉਹਨਾਂ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ 5 ਦਿਨ ਗੁਰੂ ਕੇ ਹੋਲੇ ਮਹੱਲੇ ਦੇ ਪਾਵਨ ਜੋੜ ਮੇਲੇ ਤੇ ਆਈ ਸੰਗਤ ਦੇ ਸੇਵਾ ਕੀਤੀ ਜਾਂਦੀ ਹੈ ਲੰਗਰਾਂ ਦੇ ਰਾਹੀਂ। ਔਰ ਜਿਵੇਂ ਆਪ ਜੀ ਦੇਖ ਹੀ ਰਹੇ ਹੋ ਕਿ ਸੰਗਤਾਂ ਇੱਥੇ ਚਾਹ ਪ੍ਰਸ਼ਾਦਾ, ਪਕੌੜਿਆਂ ਦੇ, ਹੋਰ ਮਿਸ਼ਟਾਨ ਪਦਾਰਥਾਂ ਦੇ ਲੰਗਰ ਹੈ ਜਿਹੜੇ ਸੰਗਤ ਵਾਸਤੇ ਲਾਏ ਗਏ ਆ। ਸੋ ਸਮੁੱਚੀ ਸੰਗਤ ਨੂੰ ਇੱਥੇ ਹੋਲੇ ਮਹੱਲੇ ਦੇ ਪਰਬ ਤੇ ਜਿਹੜੀ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਪਹੁੰਚੀ ਹੈ, ਬਾਬਾ ਬੰਤਾ ਸਿੰਘ ਜੀ ਔਰ ਬਾਬਾ ਜੀਵਾ ਸਿੰਘ ਜੀ ਹੋਣਾਂ ਵੱਲੋਂ ਅਸੀਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਚਾਹ ਦੇ ਲੰਗਰ ਛਕ ਕੇ ਵਾਹਿਗੁਰੂ ਜੀ, ਕੜ੍ਹੀ ਚੌਲ ਦੇ ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ, ਚਾਹ ਦੇ ਲੰਗਰ ਛਕ ਕੇ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਮ ਤੋਂ। ਅਨੰਦਪੁਰ ਸਾਹਿਬ ਦਾ ਹੋਲਾ ਮੇਲਾ ਚੱਲ ਰਿਹਾ, ਅਨੇਕ ਪ੍ਰਕਾਰ ਦੇ ਲੰਗਰ ਚੱਲ ਰਹੇ ਨੇ, ਲੱਖਾਂ ਦੇ ਤਾਦਾਦ ਦੇ ਵਿੱਚ ਸੰਗਤ ਆ ਰਹੀ ਹੈ, ਨਤਮਸਤਕ ਹੋ ਕੇ ਉਹ ਜਾ ਰਹੀ ਹੈ ਤੇ ਅਸੀਂ ਲੰਗਰ ਵਿੱਚ ਪਹੁੰਚੇ ਹਾਂ। ਆਪਾਂ ਗੱਲ ਕਰਾਂਗੇ। ਬਹੁਤ ਹੀ ਵਧੀਆ, ਆਮ ਤੁਸੀਂ ਟੀਵੀ ਚੈਨਲਾਂ ਤੇ ਵੱਡੇ ਵੱਡੇ ਨੈਸ਼ਨਲ ਚੈਨਲਾਂ ਤੋਂ ਬਾਬਾ ਬੰਤਾ ਸਿੰਘ ਨੂੰ ਦੇਖਦੇ ਆ, ਅੱਜ ਉਹਨਾਂ ਦੇ ਪਿੰਡ ਦਾ ਜਿਹੜਾ ਲੰਗਰ ਹੈ ਉਰੇ ਚੱਲ ਰਿਹਾ ਹੈ। ਸਾਡੇ ਵਿੱਚ ਛੋਟੇ ਬੱਚੇ ਆ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਔਰ ਕਿਹੜੇ ਪਿੰਡ ਤੋਂ ਤੁਸੀਂ?
ਮੇਰਾ ਨਾਮ ਹੈ ਸਿਮਰਨਜੀਤ ਕੌਰ, ਮੇਰੇ ਪਿਤਾ ਦਾ ਨਾਮ ਹੈ ਸਰਦਾਰ ਪ੍ਰਗਟ ਸਿੰਘ ਤੇ ਅਸੀਂ ਮੁੰਡੇ ਪਿੰਡ ਤੋਂ ਬਿਲੋਂਗ ਕਰਦੇ ਹਾਂ।
ਤੇ ਤੁਸੀਂ ਕਿੰਨੇ ਸਾਲ ਹੋ ਗਏ ਇਸ ਜਗ੍ਹਾ ਤੇ ਲੰਗਰ ਲਗਾਉਂਦੇ ਹੋ?
ਸਾਨੂੰ ਘੱਟੋ ਘੱਟ ਵੀ ਤਾਂ 20-30 ਸਾਲ ਤਾਂ ਹੋ ਹੀ ਗਏ ਹੋਣੇ ਇੱਥੇ ਲੰਗਰ ਲਗਾਉਂਦੇ ਨੂੰ, ਬਟ ਸਾਨੂੰ ਇੱਥੇ ਅਸੀਂ 5 ਸਾਲ ਤੋਂ ਲਗਾਤਾਰ ਇੱਥੇ ਆ ਰਹੇ ਹਾਂ। ਦੇਖਦੇ ਹਾਂ ਕਿ ਬਾਬਾ ਬੰਤਾ ਸਿੰਘ ਜੀ, ਬਾਬਾ ਜੀਵਾ ਸਿੰਘ ਜੀ ਅਤੇ ਮਾਤਾ ਕੁਲਵੰਤ ਕੌਰ ਜੀ ਬੜੀ ਹੀ ਸ਼ਰਧਾ ਭਾਵਨਾ ਨਾਲ ਇੱਥੇ ਲੰਗਰ ਲਗਾਉਂਦੇ ਨੇ ਅਤੇ ਸਾਰੀ ਸੰਗਤ ਬਹੁਤ ਹੀ ਸ਼ਰਧਾ ਭਾਵਨਾ ਨਾਲ ਇੱਥੇ ਸੇਵਾ ਕਰਦੀ ਹੈ, ਲੰਗਰ ਛਕਦੀ ਹੈ। ਸਾਨੂੰ ਇਹ ਵੇਖ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਇੰਨੀ ਸੰਗਤ ਆਉਂਦੀ ਹੈ, ਇੱਥੇ ਸੇਵਾ ਵੀ ਕਰਦੇ ਨੇ, ਲੰਗਰ ਵੀ ਛਕਦੇ ਨੇ ਅਤੇ ਅਸੀਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਅਤੇ ਅਸੀਂ ਇਹ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਮਹਾਰਾਜ ਮਹਾਂਪੁਰਖਾਂ ਨੂੰ ਅੱਗੇ ਵੀ ਇੱਦਾਂ ਹੀ ਸੁਮੱਤ ਬਖਸ਼ਣ, ਉਹਨਾਂ ਨੂੰ ਲੰਗਰ ਲਾਉਣ ਲਈ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਹਮੇਸ਼ਾ ਹੀ ਉਹ ਲੰਗਰ ਲਾਉਂਦੇ ਰਹਿਣ।
ਕਿੰਨੇ ਦਿਨ ਹੋ ਗਏ ਤੁਹਾਨੂੰ ਘਰ ਤੋਂ ਆਇਆ ਨੂੰ ਹੋਏ?
ਸਾਨੂੰ 3 ਦਿਨ ਹੋ ਗਏ ਨੇ ਮੁੰਡੇ ਪਿੰਡ ਤੋਂ ਆਇਆਂ ਨੂੰ ਅਤੇ ਅਸੀਂ 3 ਦਿਨ ਬਾਅਦ ਹੀ ਵਾਪਸ ਜਾਣਾ ਹੈ। 15 ਤਰੀਕ ਤੋਂ ਵਾਪਸ ਆਏ ਹੋਏ ਹਾਂ ਅਤੇ 20 ਤਰੀਕ ਨੂੰ ਅਸੀਂ ਵਾਪਸ ਜਾਵਾਂਗੇ।
ਤੁਸੀਂ ਪੜ੍ਹਾਈ ਵਗੈਰਾ ਕੁਝ ਕਰਦੇ ਹੋ?
ਹਾਂਜੀ ਜੀ, ਮੈਂ 11ਵੀਂ ਕਲਾਸ ਵਿੱਚ ਪੜ੍ਹਦੀ ਹਾਂ ਜੀ।
ਪੇਪਰ ਹੋ ਚੁੱਕੇ, ਫ੍ਰੀ ਹੋ ਤੁਸੀਂ?
ਨਹੀਂ ਜੀ, ਪੇਪਰ ਅਸੀਂ ਇੱਥੋਂ ਜਾ ਕੇ ਦੇਣੇ ਆ ਜੀ।
ਕਿਤੇ ਲੱਗਦਾ ਤੁਹਾਨੂੰ ਵੀ ਤੁਸੀਂ ਪੜ੍ਹਾਈ ਛੱਡ ਕੇ ਸੇਵਾ 'ਚ ਲੱਗੇ ਹੋਏ ਆ ਵੀ ਸਾਡੇ ਜਿਹੜੇ ਮਾਰਕਸ ਆ ਉਹ ਘੱਟ ਆ ਜਾਣਗੇ, ਕੁਛ ਡਰ ਹੈ ਮਨ 'ਚ?
ਨਹੀਂ ਜੀ, ਬਿਲਕੁਲ ਡਰ ਨਹੀਂ ਹੈ, ਕਿਉਂਕਿ ਅਸੀਂ ਸਭ ਆਪਣੀਆਂ ਸਾਰੀਆਂ ਡੋਰਾਂ ਨਾਲ ਉਸ ਮਹਾਰਾਜ 'ਤੇ ਸੁੱਟੀਆਂ ਹੋਈਆਂ ਨੇ। ਜੇ ਅਸੀਂ ਸੇਵਾ ਕਰਾਂਗੇ, ਅਸੀਂ ਕੁਛ ਮਿਹਨਤ ਵੀ ਕਰਦੇ ਹਾਂ, ਇਹ ਨਹੀਂ ਕਿ ਸੇਵਾ ਕਰਾਂਗੇ ਕਿ ਵਾਹਿਗੁਰੂ ਸਾਨੂੰ ਪਾਸ ਕਰਾ ਦੇਗਾ, ਪਰ ਮਿਹਨਤ ਵੀ ਕਰਦੇ ਹਾਂ, ਸੇਵਾ ਵੀ ਕਰਦੇ ਹਾਂ। ਸੇਵਾ ਇਸ ਲਈ ਕਰਦੇ ਹਾਂ, ਚਲੋ ਮਹਾਰਾਜ ਜੀ ਸਾਨੂੰ ਵਧੀਆ ਮਾਰਕਸ ਨਾਲ ਪਾਸ ਕਰਾਉਣਗੇ। ਬਾਕੀ ਅਸੀਂ ਆਪਣੀ ਸਟੱਡੀ ਲਈ ਪੂਰੀ ਮਿਹਨਤ ਵੀ ਕਰਦੇ ਹਾਂ, ਚਲੋ ਅੱਗੇ ਜਾ ਕੇ ਅਸੀਂ ਕੁਛ ਬਣਨਾ ਚਾਹੁੰਦੇ ਹਾਂ।
ਜੀ ਜੀ।
ਹਾਂਜੀ।
ਤੇ ਤੁਹਾਡੇ ਪਰਿਵਾਰ ਦੇ ਵਿੱਚੋਂ ਕਿੰਨੇ ਕੁ ਜਿਹੜੇ ਮੈਂਬਰ ਆ ਉਰੇ ਆ ਚੁੱਕੇ ਆ?
ਜੀ ਮੈਂ ਇੱਥੇ ਇਕੱਲੀ ਹਾਂ, ਦੂਜੀਆਂ ਭੈਣਾਂ ਦੇ ਪੇਪਰ ਚੱਲ ਰਹੇ ਸੀ, ਸੋ ਆ ਨਹੀਂ ਸਕੀਆਂ ਜੀ। ਹਾਂਜੀ
ਤੁਹਾਡੇ ਮੁੰਡੇ ਪਿੰਡ ਤੋਂ ਕਿੰਨੀ ਕੁ ਸੰਗਤ ਹੈ ਉਰੇ ਪਹੁੰਚੀ ਹੋਈ ਹੈ ਜਿਹੜੀ ਸੇਵਾ ਦੇ ਵਿੱਚ ਲੱਗੀ ਹੋਈ ਹੈ?
ਜੀ, ਇੱਥੇ ਬਹੁਤ ਜ਼ਿਆਦਾ ਸੰਗਤ, ਅਸੀਂ ਗਿਣਤੀ ਵੀ ਦੱਸ ਨਹੀਂ ਸਕਦੇ ਕਿ ਕਿੰਨੀ ਕੁ ਸੰਗਤ ਇੱਥੇ ਆਈ ਹੋਈ ਹੈ ਜੀ।
ਜਦੋਂ ਤੁਸੀਂ ਸੇਵਾ ਕਰਦੇ ਆ, ਲੋਕ ਪ੍ਰਸ਼ਾਦਾ ਛਕਣ ਆਉਂਦੇ ਆ, ਇੱਕ ਪ੍ਰਸ਼ਾਦਾ ਛਕਾਉਣ ਤੋਂ ਬਾਅਦ ਇੱਕ ਸਕੂਨ ਮਿਲਦਾ ਵੀ ਅਸੀਂ ਕਿਸੇ ਭੁੱਖੇ ਨੂੰ ਪ੍ਰਸ਼ਾਦਾ ਛਕਾਇਆ, ਤਾਂ ਕਿਵੇਂ ਦਾ ਜਿਹੜਾ ਫੀਲ ਕਰਦੇ ਹੋ?
ਸਾਨੂੰ ਜੀ ਬਹੁਤ ਵਧੀਆ ਫੀਲ ਹੁੰਦਾ ਹੈ ਜੀ। ਅਸੀਂ ਸਾਰਿਆਂ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ, ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ, ਜਦੋਂ ਉਹਨਾਂ ਨੂੰ ਵੀ ਭੁੱਖੇ ਹੁੰਦੇ ਨੇ ਉਹ ਆ ਕੇ ਇੱਥੇ ਲੰਗਰ ਛਕ ਲੈਂਦੇ ਨੇ। ਚਲੋ ਇਹ ਨਹੀਂ ਕਹਿੰਦੇ ਕਿ ਹਰ ਕੋਈ ਆਉਂਦਾ, ਕੋਈ ਜ਼ਰੂਰਤਮੰਦ ਆਉਂਦਾ, ਕੋਈ ਸ਼ਰਧਾ ਭਾਵਨਾ ਨਾਲ ਲੰਗਰ ਛਕਣ ਵਾਸਤੇ ਆਉਂਦਾ। ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਿਲਦੀ ਹੈ ਜੀ ਇੱਥੇ ਸੰਗਤ ਆ ਕੇ ਜਦੋਂ ਲੰਗਰ ਛਕਦੀ ਹੈ, ਸਾਨੂੰ ਇੱਕ ਅਲੱਗ ਸਕੂਨ ਮਿਲਦਾ, ਅਸੀਂ ਬਹੁਤ ਹੀ ਜ਼ਿਆਦਾ ਕੰਫਰਟੇਬਲ ਫੀਲ ਕਰਦੇ ਹਾਂ ਜੀ।
ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਤੁਹਾਡੇ ਜਿਹੜਾ ਮੁੰਡਾ ਪਿੰਡ ਹੈ ਔਰ ਤੁਸੀਂ ਫਕਰ ਮਹਿਸੂਸ ਕਰਦੇ ਹੋ ਵੀ ਇਸ ਪਾਵਨ ਧਰਤੀ ਦੇ ਉੱਤੇ ਤੁਹਾਡਾ ਲੰਗਰ ਲੱਗਿਆ ਹੋਇਆ ਹੈ।
ਹਾਂਜੀ, ਸਾਨੂੰ ਬਹੁਤ ਜ਼ਿਆਦਾ ਮਾਣ ਹੁੰਦਾ ਜੀ ਸਾਡੀ ਇਸ ਧਰਤੀ 'ਤੇ ਲੰਗਰ ਲੱਗਿਆ ਹੋਇਆ। ਅਸੀਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਉਸ ਪਰਮਾਤਮਾ ਦਾ ਸ਼ੁਕਰ ਕਰਦੇ, ਸਾਨੂੰ ਉਹਨਾਂ ਨੇ ਇਸ ਕਾਬਿਲ ਸਮਝਿਆ ਕਿ ਅਸੀਂ ਇੱਥੇ ਲੰਗਰ ਲਗਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।